ਕੰਗਨਾ ਨੂੰ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਦੇ ਭਰਾ ਸ਼ੇਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵੱਡੇ ਖੁਲਾਸੇ ਕੀਤੇ ਨੇ। ਸ਼ੇਰ ਸਿੰਘ ਨੇ ਕਿਹਾ ਹੈ ਕਿ ਉਹਨਾਂ ਦੇ ਭੈਣ ਦੀ ਜੋ ਚੈਕਿੰਗ ਤੇ ਡਿਊਟੀ ਲੱਗੀ ਸੀ, ਇਸ ਦੌਰਾਨ ਕੰਗਨਾ ਦੀ ਉਹ ਚੈਕਿੰਗ ਜਦੋਂ ਕਰਦੇ ਨੇ ਤਾਂ ਉਹ ਕਹਿੰਦੇ ਨੇ ਕਿ ਫੋਨ ਵੀ ਚਾਹੀਦਾ ਹੈ, ਸਕੈਨਰ ਥਾਣੀ ਕੱਢਣਾ ਹੈ ਤੇ ਸਾਰੀ ਜੋ ਆ ਚੈਕਿੰਗ ਹੋਣੀ ਹੈ। ਪਰ kangna ranaut ਉਦੋਂ ਤੂ ਤੂ ਮੈਂ ਮੈਂ ਕਰਦੇ ਨੇ ਤੇ ਫਿਰ ਪਹਿਲਾਂ ਵੀ ਉਹਨਾਂ ਨੇ ਜੋ ਕਿਸਾਨਾਂ ਬਾਰੇ ਬੋਲਿਆ ਹੁੰਦਾ ਹੈ, ਇਹ ਸਭ ਨੂੰ ਲੈ ਕੇ ਤਲਖੀ ਵੱਧਦੀ ਹੈ, ਥੱਪੜ ਜੋ ਆ ਮਾਰਿਆ ਜਾਂਦਾ ਹੈ। ਇਸ ਤੋਂ ਬਾਅਦ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਜੇਕਰ ਉਹਨਾਂ ਤੇ ਕੋਈ ਕਾਰਵਾਈ ਹੁੰਦੀ ਹੈ ਤਾਂ ਤੁਹਾਡੀ ਕਿਸ ਤਰ੍ਹਾਂ ਦੀ ਸਪੋਰਟ ਉਹਨੂੰ ਹੋਏਗੀ? ਤਾਂ ਕੁਲਵਿੰਦਰ ਕੌਰ ਦਾ ਭਰਾ ਸ਼ੇਰ ਸਿੰਘ ਕਹਿੰਦਾ ਹੈ ਕਿ ਸਾਡੀ ਤੇ ਸਾਡੇ ਪਰਿਵਾਰ ਦੀ ਤੇ ਜੋ ਸਾਡੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਅਸੀਂ ਸਾਰੇ ਹੀ ਜੋ ਆ ਕੁਲਵਿੰਦਰ ਕੌਰ ਦੀ ਪੂਰੀ ਸਪੋਰਟ ਦੇ ਵਿੱਚ ਆ ਤੇ ਅਸੀਂ ਜੋ ਆ ਕੱਲ ਚੰਡੀਗੜ੍ਹ ਜਾਵਾਂਗੇ। ਸੋ ਥੱਪੜ ਵਾਲਾ ਇਹ ਮੁੱਦਾ ਕਾਫੀ ਜ਼ਿਆਦਾ ਵੱਡਾ ਬਣ ਚੁੱਕਾ ਹੈ। ਕੁਝ ਦਾ ਕਹਿਣਾ ਕਿ ਕੁਲਵਿੰਦਰ ਕੌਰ ਨੇ ਸਹੀ ਕੀਤਾ ਤੇ ਕੁਝ ਦਾ ਕਹਿਣਾ ਕਿ ਕੁਲਵਿੰਦਰ ਕੌਰ ਸਿਕਿਉਰਿਟੀ ਤੇ ਸੀ ਤੇ ਉਹਨਾਂ ਨੂੰ ਐਵੇਂ ਨਹੀਂ ਸੀ ਕਰਨਾ ਚਾਹੀਦਾ ਤੇ ਚਾਹੇ ਕੋਈ ਵੀ ਹੋਏ, ਉਹਨਾਂ ਨੂੰ ਰਿਸਪੈਕਟ ਤੋਂ ਕੰਮ ਲੈਣਾ ਚਾਹੀਦਾ ਸੀ। ਸੋ ਕੁਲਵਿੰਦਰ ਕੌਰ ਦੇ ਭਰਾ ਸ਼ੇਰ ਸਿੰਘ ਨੇ ਜੋ ਇਹ ਗੱਲਾਂ ਬਾਤ ਕੀਤੀਆਂ ਨੇ, ਇਹਦੇ ਬਾਰੇ ਚ ਤੁਹਾਡੇ ਵਿਚਾਰ ਕੀ ਨੇ, ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ये बैठेगी वहाँ पे, मेरी माँ बैठी थी उस टाइम जब इसने बयान दिया था।